ਨਾ ਮੈਨੂੰ ਦੋ, ਮੈਂ ਆਪ ਲਾਉਂਗਾ।
ਉਹ ਪਤਾ ਮੈਨੂੰ, ਮੈਂ ਤੈਨੂੰ ਬਾਅਦ ਚ ਲਾਉਂਦੀ ਆ।
ਓਏ ਓਏ ਨੋ, ਆ ਪਕੜ, ਪਟਾਕਾ ਪਾ ਦਈਏ।
ਆ ਮੈਂ ਫਲਾਵਾਂ। ਇਹ ਮੈਂ ਫਲਾਣਾ।
ਵੱਡੇ ਨੇ ਕਿ ਛੋਟੇ ਨੇ?
ਬਸ। ਓਏ, ਪਟਾਕੇ ਪੈਣ ਲੱਗ ਗਏ ਓਏ। ਪਹਿਲਾਂ ਦੁਬਾਰਾ ਬਣਾ। ਓਏ, ਪਹਿਲਾਂ ਦੇਖ ਲਾ, ਪਹਿਲਾਂ ਪਟਾਕਾ ਪਿਆ ਨਾ ਵੀ।
ਹੈਲੋ। ਹਾਂ।
ਫੇਰ ਪਾਈਏ। ਦੁਬਾਰਾ ਤਾਂ ਨਹੀਂ ਪਊ ਹੁਣ?
ਮੈਂ ਤਾਂ ਪੈ ਜਾਣਾ ਆ। ਇਹ ਤਾਂ ਇੱਕ ਪਾਣੀ ਨੂੰ ਤਾਂ ਜਲਦੀ ਕਰੋ, ਦੀਦੀ ਦੀ ਬਰਥਡੇ ਦੀ ਤਿਆਰੀ।
ਸਰਪ੍ਰਾਈਜ਼ ਆ ਉਹਦੇ ਲਈ, ਹਨਾ?
ਹਾਂ, ਉਹਦੇ ਲਈ ਸਰਪ੍ਰਾਈਜ਼ ਰੱਖਿਆ। ਹੁਣ ਗਿਰਾ।
ਆ ਸਿੱਧੇ ਪਟਾਕੇ ਪਈਆਂ ਨੇ ਹਨਾ, ਫੇਰ ਡਰਾਈ ਜਾਂਦੇ। ਭਵਨੂਰ ਬਰਥਡੇ ਸੈਲੀਬ੍ਰੇਸ਼ਨ ਸਟਾਰਟਸ।
ਇੱਧਰ ਲਗਾਇਆ ਆ ਰਿਹਾ ਕੇਕ, ਤਿਆਰੀ ਕੇਕ ਕੱਟਣੇ ਵਾਲੀ ਕਰ ਦੇ।
ਤੇ ਨਾਈ ਨਾਲੀ ਮੋਮਬੱਤੀ ਉਹ ਕਿੱਧਰ ਆ?
Hello guys.
<laughs>
ਨਮੀ ਨਮੀ।
ਕੀ ਹੋ ਗਿਆ? ਵਾਹ ਹੋ ਗਿਆ ਨਾ।
ਵਾਓ, ਚਲੋ ਜੀ, ਬਹਿ ਜਾ ਜੀ।
ਭਵਨੂਰ, ਵਧੀਆ ਕੇਕ।
ਪਾਪਾ ਜੀ, ਉਹ ਮੈਂ ਕਹਿ ਰਹੀ ਸੀ ਕਿ ਜਿਵੇਂ ਨਾਈ ਨਾਲੀ ਮੋਮਬੱਤੀ ਨਹੀਂ ਲਗਾਉਣੀ।
ਹਾਂਜੀ, ਲਗਾਉਨੇ ਆ।
ਇਹਦੇ ਸਾਈਡ ਤੇ ਨਾਲ
ਉਹ ਨਾਈਫ ਕਰ ਲਿਆਇਓ।
ਕਰ।
ਬਬਲੂ ਪਾਪਾ ਜੀ, ਉਹ ਚਾਕਲੇਟ ਮੈਂ ਮੰਮਾ ਨੂੰ ਕਿਹਾ ਸੀਗਾ ਜੀ ਲਗਾ ਦੇ, ਮੰਮਾ ਲਗਾ ਲਿਆ ਏ।
ਮੈਂ ਕਰ ਦੇਣਾ।
ਇਹ ਹੈਗਾ ਵਾ ਬਲੈਕ ਫੋਰੈਸਟ।
ਜਲਦੀ ਚਲਾਓ ਖਾਣੇ।
ਲਾਓ।
ਧਿਆਨ ਨਾਲ ਵੀ ਪਰੇ ਹਟ ਜਾ, ਸੀਖਾਂ ਚੱਲਣਗੀਆਂ ਨੀ ਫਿਰ।
ਜਿਹੜੀਆਂ ਉਹ ਦੂਸਰੀਆਂ ਕੈਂਡਲਸ ਲਗਾ ਦੀ ਇੱਕ ਦੋ।
ਲਗਾ ਲਓ।
ਅਸੀਂ ਦੋਨੋਂ ਫੂਕ ਮਾਰਾਂਗੇ।
ਧਿਆਨ ਨਾਲ।
ਉਹ ਪਿਘਲ ਜਾਂਦੀਆਂ ਨੇ, ਉਹਨਾਂ ਨੂੰ ਨਹੀਂ ਆਉਂਦਾ ਵੇ। ਲਾਉਣੀ ਨਹੀਂ ਚਾਹੀਦੀ।
ਓਹੋ, ਮੈਨੂੰ ਲੱਗਦਾ ਬੜੇ ਬੜੇ ਵਾਲਾ ਨਹੀਂ ਹੈਗਾ ਤਾਂ ਹੀ ਨਾਈ ਨਾਲ ਦੀ ਗਿਰ ਗਈ, ਗਿਰ ਗਈ, ਗਿਰ ਗਈ। ਧਿਆਨ ਦੇ ਲੋ, ਧਿਆਨ ਨਾਲ।
ਨੋ ਨੋ ਨੋ।
ਆਪੇ ਹਿੱਲ ਗਈ।
ਯੈਸ।
ਮੰਮਾ ਨੂੰ ਆਇਆ ਜੀ ਬਚ।
ਚਲ ਫੂਕ ਮਾਰ, ਚਲ ਫੂਕ ਮਾਰ ਦੀਦੀ।
ਅਜੇ ਨਹੀਂ ਮਾਰੀਦਾ, ਅਜੇ ਹੋਰ ਮੋਮਬੱਤੀਆਂ ਲਗਾਉਣੀਆਂ ਨੇ, ਰੁਕ ਜਾ।
ਕੇਕ ਦੀ ਬਣਾ ਲਓ ਗੱਲ।
ਅਸੀਂ ਪਿਘਲਣ ਤੋਂ ਪਹਿਲਾਂ ਪਹਿਲਾਂ ਕੱਟ ਦੇ।
ਚਲੋ ਭਵਨੂਰ।
ਫੂਕ ਮਾਰਾ।
Happy birthday to Bhavnoor.
ਮਾਰਦਾ।
ਅਵੇ ਤੁਸੀਂ ਮਾਰ ਦੋ ਨਾਲ, ਨੇੜੇ ਹੋ ਜਾ।
Happy birthday to you.
Birthday to you Bhavnoor.
ਰੁਕ ਜਾ।
Happy birthday to you.
ਚੱਲ ਕੱਟਿਆ ਗਿਆ, ਤੂੰ ਵੀ ਕੱਟ ਦੇ।
ਮੈਂ ਕੱਟ ਦੇਣਾ।
ਹਾਂ।
ਚਲੋ।
ਬਸ ਬਸ, ਹੋਰ ਨਾ ਕਰੀ।
ਓਏ, ਉਹਨੂੰ ਖਿਲਾਉਣਾ ਸੀ ਭਵਨੂਰ ਨੂੰ।
ਕੋਈ ਗੱਲ ਨਹੀਂ, ਵਿਚਾਰਾ ਖੁਦ ਹੀ ਖਾ ਗਿਆ।
ਸਪੂਨ ਲਿਆਓ।
ਥੋੜਾ ਟੇਸਟ ਕਰਕੇ
ਆਹੋ।
ਲੈ ਮੈਂ ਖਿਲਾਉਣਾ ਪੁੱਤ।
ਦੇਖ ਲਾ।
ਪੁੱਤ, ਪਹਿਲਾਂ ਦੀਦੀ ਦੇ ਮੂੰਹ ਨੂੰ ਲਾਓ।
ਨਹੀਂ।
ਆਹੋ, ਬੈਠੋ।
ਮੈਂ ਤਾਂ ਮੰਮਾ ਨੂੰ ਖਿਲਾਉਣ ਜਾ ਰਹੀ ਸੀਗੀ।
ਆ ਜਾਣਾ ਮੰਮਾ ਨੇ ਇੱਥੇ।
ਹੁਣ ਮੈਨੂੰ।
ਆਉਂਦੇ ਆਉਂਦੇ ਆ ਮੰਮਾ।